ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1430 ਅੰਗ ਵਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਰਾਗਮਈ ਬਾਣੀ 31 ਰਾਗਾਂ ਵਿੱਚ ਉਚਾਰਨ ਕੀਤੀ ਗਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਖੀਰਲੀ ਪੰਕਤੀ ਹੈ, ਖਸ਼ਟ ਰਾਗ ਉਨ ਗਾਏ। ਖਸ਼ਟ ਮੈਨੇ 6, 6 ਰਾਗ ਗਾਏ ਗਏ ਹਨ। ਸੰਗ ਰਾਗਨੀ 30, ਉਹਨਾਂ ਦੇ ਨਾਲ ਉਹਨਾਂ ਦੀਆਂ ਰਾਗਣੀਆਂ, ਉਹਨਾਂ ਦੀਆਂ ਪਤਨੀਆਂ 30 ਹਨ। ਸਭੇ ਪੁੱਤਰ ਰਾਗਨ ਕੇ, ਬਾਕੀ ਸਾਰੇ ਰਾਗਾਂ ਦੇ ਪੁੱਤਰ ਹਨ। 18, 10, 20, ਇਸ ਤਰ੍ਹਾਂ ਸਭ ਦਾ ਜੋੜ 84 ਬਣਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ 30 ਰਾਗਾਂ ਵਿੱਚ ਸਭ ਤੋਂ ਵੱਧ 2218 ਸ਼ਬਦ ਦਰਜ ਹਨ। ਗੁਰੂ ਰਾਮਦਾਸ ਜੀ ਦੇ ਵੀ 30 ਰਾਗਾਂ ਵਿੱਚ 679 ਸ਼ਬਦ ਦਰਜ ਹਨ। 31ਵਾਂ ਰਾਗ ਜੈਜਾਵੰਤੀ ਕੇਵਲ ਗੁਰੂ ਤੇਗ ਬਹਾਦਰ ਜੀ ਨੇ ਹੀ ਵਰਤਿਆ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁਝ ਬਾਣੀਆਂ ਰਾਗ ਰਹਿਤ ਵੀ ਰੱਖੀਆਂ ਗਈਆਂ ਹਨ। ਰਾਗ ਰਹਿਤ ਬਾਣੀਆਂ ਦੇ ਨਾਮ ਇਸ ਤਰ੍ਹਾਂ ਹਨ: ਜਪਜੀ ਸਾਹਿਬ, ਸਹਿਸਕ੍ਰਿਤੀ ਸ਼ਲੋਕ ਮਹਿਲਾ ਪਹਿਲਾ ਤੇ ਪੰਜਵਾਂ, ਗਾਥਾ, ਫੁਨਹੇ, ਚੌਬੋਲੇ, ਸ਼ਲੋਕ ਭਗਤ ਕਬੀਰ ਦਾਸ ਜੀ ਅਤੇ ਭਗਤ ਫਰੀਦ ਜੀ, ਭੱਟਾਂ ਦੇ ਸਵਈਏ, ਸ਼ਲੋਕ ਵਾਰਾਂ ਤੇ ਵਧੀਕ, ਮੁੰਦਾਵਣੀ ਮਹਿਲਾ ਪੰਜਵਾਂ ਅਤੇ ਰਾਗਮਾਲਾ। ਜਪਜੀ ਸਾਹਿਬ ਜੀ ਦੀ ਬਾਣੀ ਸਭ ਤੋਂ ਪਹਿਲਾਂ ਦਰਜ ਹੈ। ਬਾਕੀ ਰਾਗ ਰਹਿਤ ਬਾਣੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1353 ਤੋਂ 1430 ਤੱਕ ਸੁਭਾਇਮਾਨ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਰਾਗ ਹੈ ਸ਼੍ਰੀ ਰਾਗ ਅਤੇ ਅੰਤਿਮ ਰਾਗ ਹੈ ਜੈਜਾਵੰਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੀ ਮਨੁੱਖਤਾ ਨੂੰ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਕਾਲ ਪੁਰਖ ਨੂੰ ਕਈ ਨਾਮਾਂ ਦੇ ਨਾਲ ਸੰਬੋਧਨ ਕੀਤਾ ਗਿਆ ਹੈ, ਜਿਵੇਂ ਕਿ ਵਾਹਿਗੁਰੂ, ਹਰੀ, ਰਾਮ, ਪ੍ਰਭੂ, ਗੋਪਾਲ, ਠਾਕੁਰ, ਮੁਰਾਰੀ, ਗੋਬਿੰਦ, ਕਰਤਾਰ, ਕਰਤਾ, ਅੱਲਾ ਆਦਿ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਨੇਕਾਂ ਹੀ ਵਾਰੀ ਆਏ ਹਨ। ਸ਼ਾਸਤਰਾਂ, ਪੁਰਾਣਾਂ ਦੇ ਨਾਲ ਜੁੜੇ ਹੋਏ ਨਾਮ ਜਿਵੇਂ ਕਿ ਪ੍ਰਹਿਲਾਦ, ਧਰੁਵ, ਪੰਚਾਲੀ, ਕ੍ਰਿਸ਼ਨ, ਸੁਦਾਮਾ, ਰਾਮ, ਲਛਮਣ, ਸੀਤਾ, ਅਜਾਮਲ ਆਦਿ ਨਾਮ ਵੀ ਕਈ ਪ੍ਰਸੰਗਾਂ ਦੇ ਵਿੱਚ ਵਰਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।